ਸੀ, ਕੋਈ ਗੁਰਮੁਖ ਪਿਆਰਾ ਸੀ, ਸੁਣਿਓ। ਕਹਿੰਦੇ ਡਾਲੀ ਕਰਿਆ ਕਰੇ ਨਗਰ ਦੇ ਵਿੱਚੋਂ ਗਜਾ, ਬਾਰ-ਬਾਰ ਉਹਨੇ ਛੋਟੀ ਜਿਹੀ ਛਿੰਨ ਬਣਾਈ ਹੈ। ਉਸ ਰਾਹ ਤੇ ਜਿਹੜਾ ਵੀ ਕੋਈ ਰਾਹੀ ਪਾਂਧੀ ਜਾਂਦਾ ਹੈ, ਪਿੰਡ ਦੇ ਲੋਕ ਜਿਹੜੇ ਗਰੀਬ ਗੁਰਬੇ ਨੇ, ਉੱਥੇ ਆ ਕੇ ਪ੍ਰਸ਼ਾਦਾ ਛਕਦੇ ਨੇ। ਉਹਦਾ ਕੰਮ ਕੀ ਹੈ? ਘਰਾਂ ਚੋਂ ਮੰਗ ਕੇ ਲਿਆਉਣਾ। ਕਿਸੇ ਨੇ ਦੋ ਪ੍ਰਸ਼ਾਦੇ ਦੇ ਦੇਣੇ, ਕਿਸੇ ਨੇ ਚਾਰ ਦੇ ਦੇਣੇ, ਕਿਸੇ ਨੇ ਪੰਜ ਦੇ ਦੇਣੇ, ਕਿਸੇ ਨੇ ਇੱਕ ਦੇ ਦੇਣਾ। ਤੇ ਯਾਦ ਰੱਖਿਓ, ਜਦੋਂ ਮੰਗਣ ਜਾਵਾਂਗੇ, ਜ਼ਰੂਰੀ ਨਹੀਂ ਕਿ ਸਾਰੇ ਹੀ ਖੈਰ ਪਾਉਣਗੇ, ਮਾੜਾ ਬੋਲਣ ਵਾਲੇ ਵੀ ਬੜੇ ਹੁੰਦੇ ਨੇ, ਪਰ ਬਰਦਾਸ਼ਤ ਕਰਨਾ ਪੈਂਦਾ ਹੈ। ਚੰਗੇ ਰਾਹ ਤੇ ਤੁਰਾਂਗੇ, ਲੋਕੀ ਮਾੜਾ ਵੀ ਕਹਿਣ ਵਾਲੇ ਬਹੁਤ ਹੁੰਦੇ ਨੇ, ਸਲਾਹਿਤਾ ਕਰਨ ਵਾਲੇ ਘੱਟ ਹੁੰਦੇ ਨੇ, ਮਾੜਾ ਕਹਿਣ ਵਾਲੇ ਬੜੇ ਹੁੰਦੇ ਨੇ, ਪਰ ਰਾਹ ਤੇ ਤੁਰਿਆ ਚੱਲ। ਗੁਰਬਾਣੀ ਦਾ ਬਚਨ ਹੈ, ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਦੁਨੀਆ ਸੋਭਾ ਕਰਦੀ, ਜਹਾਨ ਸੋਭਾ ਕਰਦਾ ਹੈ। ਮੰਗਣ ਜਾਇਆ ਕਰੇ, ਬੜੇ ਲੋਕ ਬੋਲਿਆ ਕਰਨ, ਬਾਬਾ ਵਿਹਲਾ ਖਾਨਾ ਹੈ, ਮੰਗ ਕੇ ਲੈ ਜਾਣਾ, ਤੂੰ ਕੀ ਕਰਨਾ ਹੈ? ਬੜਾ ਲੋਕ ਬੋਲਿਆ ਕਰਨ, ਪਰ ਕਿਸੇ ਨੂੰ ਕੁਝ ਨਾ ਬੋਲਿਆ ਕਰੇ। ਜਿਹੜਾ ਕੋਈ ਦੇ ਦਿਆ ਕਰੇ, ਉਹਨੂੰ ਵੀ ਕਹਿ ਦੇ ਤੇਰਾ ਭਲਾ ਹੋਵੇ। ਜਿਹੜਾ ਕੋਈ ਨਾ ਦੇਵੇ, ਮਾੜਾ ਬੋਲੇ, ਉਹਨੂੰ ਵੀ ਕਹੇ ਤੇਰਾ, ਬੋਲੋ, ਭਲਾ ਹੋਵੇ। ਸਾਡੀ ਤੇ ਅਰਦਾਸ ਹੀ ਰੋਜ਼ ਦੀ ਹੈ, ਸੁਬਾਹ ਵੀ ਅਰਦਾਸ ਹੋਈ ਹੋਣੀ ਹੈ, ਆਪਾਂ ਹੁਣ ਵੀ ਅਰਦਾਸ ਕਰਾਂਗੇ। ਅਖੀਰ ਵਿੱਚ ਕਿਹਾ ਜਾਂਦਾ ਹੈ, ਨਾਨਕ ਨਾਮ ਤੇਰੇ ਭਾਣੇ ਅਸੀਂ ਤੇ ਸਾਰਿਆਂ ਦਾ ਭਲਾ ਮੰਗਦੇ ਹਾਂ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਉਹ ਫਕੀਰ ਕਿਹਾ ਕਰੇ, ਕੋਈ ਨਹੀਂ ਪੁੱਤਰਾ, ਨਾ ਦੇ, ਰੱਬ ਤੇਰਾ ਭਲਾ ਕਰੇ। ਜਿਹਨੇ ਦਿੱਤਾ ਉਹਦਾ ਵੀ ਭਲਾ, ਜਿਹਨੇ ਨਹੀਂ ਦਿੱਤਾ ਉਹਦਾ ਵੀ ਭਲਾ। ਤੇ ਮੰਗ ਕੇ ਲੈ ਜਾਇਆ ਕਰੇ ਲੰਗਰ ਪਾਣੀ, ਦੁੱਧ ਲੈ ਜਾਇਆ ਕਰੇ, ਉੱਥੇ ਜਾ ਕੇ ਲੰਗਰ ਲਾ ਦਿਆ ਕਰੇ, ਰਾਹੀ ਪਾਂਧੀ ਪ੍ਰਸ਼ਾਦਾ ਛਕਿਆ ਕਰਨ, ਕਿਸੇ ਨੂੰ ਚਾਹ ਮਿਲਿਆ ਕਰੇ, ਕਿਸੇ ਨੂੰ ਪ੍ਰਸ਼ਾਦਾ ਮਿਲਿਆ ਕਰੇ। ਹੁਣ ਜਿਹਨੂੰ ਭੁੱਖੇ ਨੂੰ ਰੋਟੀ ਮਿਲ ਗਈ, ਉਹ ਤਾਂ ਸ਼ੁਕਰ ਕਰੇਗਾ ਨਾ ਜੀ ਉਹਦਾ। ਹੁਣ ਮੰਨ ਕੇ ਚਲੋ ਆਪਣੇ ਘਰੇ ਕੋਈ ਮੰਗਤਾ ਆ ਜੇ, ਮੇਰੀ ਸੁਣਿਓ ਗੱਲ ਧਿਆਨ ਨਾਲ, ਆਪਣੇ ਘਰੇ ਕੋਈ ਮੰਗਤਾ ਆ ਗਿਆ, ਮੰਗਤੇ ਨੇ ਆ ਕੇ ਸਾਡੇ ਕੋਲੋਂ ਪ੍ਰਸ਼ਾਦਾ ਮੰਗਿਆ, ਤੇਰੇ ਮਨ ਅੰਦਰ ਦਇਆ ਆ ਗਈ, ਤੂੰ ਉਹਨੂੰ ਪ੍ਰਸ਼ਾਦਾ ਛਕਾਤਾ। ਹੁਣ ਜਿਹਦਾ ਤੂੰ ਪੇਟ ਭਰਤਾ ਹੈ, ਭੁੱਖ ਮਿਟਾ ਦਿੱਤੀ, ਉਹ ਤੇ ਸ਼ੁਕਰ ਕਰੇਗਾ ਨਾ ਤੇਰਾ, ਉਹ ਤੇ ਕਹੇਗਾ ਨਾ ਰੱਬ ਤੇਰਾ ਭਲਾ ਕਰੇ, ਰੱਬ ਤੈਨੂੰ ਤੰਦਰੁਸਤੀ ਰੱਖੇ, ਲੰਮੀ ਉਮਰ ਜੀਵੇਂ, ਅਸੀਸਾਂ ਦੇਵੇਗਾ। ਲੈ ਲਿਆ ਕਰੋ ਅਸੀਸਾਂ। ਬਦ ਅਸੀਸਾਂ ਦੇਣ ਵਾਲੇ ਬਹੁਤ ਹੁੰਦੇ ਨੇ, ਅਸੀਸ ਦੇਣ ਵਾਲੇ ਬਹੁਤ ਘੱਟ ਹੁੰਦੇ ਨੇ। ਜਦੋਂ ਕਹਿੰਦੇ ਪ੍ਰਸ਼ਾਦਾ ਛਕ ਕੇ ਜਾਇਆ ਕਰਨ, ਫਕੀਰਾ ਰੱਬ ਤੇਰਾ ਭਲਾ ਕਰੇ, ਤੈਨੂੰ ਤੰਦਰੁਸਤੀ ਰੱਖੇ, ਇਸੇ ਤੂੰ ਸਾਡੀ ਮਦਦ ਕਰਦਾ ਰਿਹਾ ਕਰੇ, ਲੋਕੀ ਅਸੀਸਾਂ ਦਿਆ ਕਰਨ। ਇੱਕ ਉਸੇ ਪਿੰਡ ਦਾ ਕੋਈ ਅਮੀਰ ਬੰਦਾ ਸੀ, ਇੱਕ ਦਿਨ ਤੁਰਿਆ ਜਾਵੇ, ਘੋੜੇ ਤੇ ਸਵਾਰ ਹੈ, ਛਪਰੀ ਦੇ ਕੋਲ ਫਕੀਰ ਦੇ ਰੌਣਕਾਂ ਲੱਗੀਆਂ ਪਈਆਂ ਨੇ। ਤੇ ਯਾਦ ਰੱਖਿਓ, ਮੈਂ ਬੜੇ ਵਾਰੀ ਕਹਿਣਾ ਹੁੰਦਾ, ਜਿਹੜਾ ਦੁਨੀਆ ਦਾ ਪਿਆਰ ਹੈ, ਇਹ ਮਾਇਆ ਕਰਕੇ ਨਹੀਂ ਮਿਲਦਾ, ਦੁਨੀਆ ਦਾ ਪਿਆਰ ਪਿਆਰ ਕਰਕੇ ਮਿਲਦਾ ਹੁੰਦਾ।